ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਰੂਕਸ਼ੇਤਰ ਸੂਰਜ ਗ੍ਰਹਿਣ ਦਾ ਮੇਲਾ। ਸ਼ੇਖ ਬ੍ਰਹਮ ਨੂੰ ਸਿੱਧੇ ਰਾਹ ਪਾ ਕੇ ਗੁਰੂ ਜੀ ਦਾ ਵਿਚਾਰ ਤਾਂ ਪੱਛਮ ਦੱਖਣ ਦੇਸ਼ ਦੇ ਵਸਨੀਕਾਂ ਨੂੰ ਤਾਰਨ ਦਾ ਸੀ, ਪਰ ਉੱਥੇ ਹੀ ਗੁਰੂ ਜੀ ਨੂੰ ਪਤਾ ਲੱਗਾ ਕਿ ਕੁਰੂਕਸ਼ੇਤਰ ਸੂਰਜ ਗ੍ਰਹਿਣ ਦਾ ਇੱਕ ਇਕੱਠ ਹੈ। ਇਹ ਇੱਕ ਕਈਆਂ ਸਾਲਾਂ ਪਿੱਛੋਂ ਹੋਇਆ ਕਰਦਾ ਹੈ। ਗੁਰੂ ਜੀ ਨੇ ਇਸ ਮੇਲੇ ਉੱਤੇ ਜ਼ਰੂਰੀ ਪਹੁੰਚਣਾ ਸਮਝਿਆ। ਕੁਰੂਕਸ਼ੇਤਰ ਜ਼ਿਲ੍ਹਾ ਕਰਨਾਲ ਵਿੱਚ ਦਿੱਲੀ ਤੋਂ ਸੌ ਕੁ ਮੀਲ ਪੱਛਮ ਵਿੱਚ ਦਿੱਲੀ ਅੰਬਾਲਾ ਰੇਲਵੇ ਲਾਈਨ ਉੱਤੇ ਹੈ। ਇਹ ਸ਼ਹਿਰ ਦਾ ਨਾਂ ਥਾਣੇਸਰ ਹੈ। ਪੁਰਾਣੇ ਤਲਾਂ ਕੋਹਾਂ ਤੱਕ ਜੰਗਲ ਹੈ। ਇਸ ਅਸਥਾਨ ਉੱਤੇ ਕੈਰੋਂ ਤੇ ਪਾਂਡਵਾਂ ਦਾ ਯੁੱਧ ਹੋਇਆ ਸੀ, ਜਿਸ ਯੁੱਧ ਨੂੰ ਮਹਾਂਭਾਰਤ ਦੀ ਲੜਾਈ ਆਖਿਆ ਜਾਂਦਾ ਹੈ। ਉਸ ਲੜਾਈ ਦੀ ਯਾਦ ਨੂੰ ਉਸ ਦਿਨ ਮਨਾਇਆ ਜਾਂਦਾ ਹੈ ਜਿਸ ਦਿਨ ਸੂਰਜ ਗ੍ਰਹਿਣ ਲੱਗੇ। ਸੂਰਜ ਗ੍ਰਹਿਣ ਚੱਕਰ ਨਾਲ ਕਦੀ ਦੋ ਤਿੰਨੀ ਸਾਲੀਂ ਤੇ ਕਦੀ ਪੰਜੀ ਸਾਲੀਂ ਲੱਗਦਾ ਹੈ। ਮੇਲੇ ਉੱਤੇ ਕਈ ਲੱਖ ਲੋਕ ਪੁੱਜਦੇ ਹਨ। ਪਾਕ ਪਟਨ ਤੋਂ ਹਿੰਦੂ ਸਾਧੂ ਤੇ ਬ੍ਰਾਹਮਣ ਮੇਲਾ ਦੇਖਣ ਵਾਸਤੇ ਆ ਰਹੇ ਸਨ। ਉਹਨਾਂ ਦੇ ਨਾਲ ਗੁਰੂ ਜੀ ਤੁਰ ਪਏ। ਰਾਹ ਵਿੱਚ ਭਾਈ ਗੋਹਾ ਤੇ ਹੋਰ ਜੀਆਂ ਨੂੰ ਤਾਰਿਆ। ਕਈ ਭੁੱਲਿਆਂ ਸਾਧੂਆਂ, ਫਕੀਰਾਂ ਤੇ ਗ੍ਰਸਤੀਆਂ ਨੂੰ ਸਿੱਧੇ ਰਾਹ ਪਾ ਕੇ ਜੀਵਨ ਪੱਧਰ ਉੱਤੇ ਖਲੋ ਕੇ ਜੀਵਨ ਵਾਸਤੇ ਕਿਹਾ। ਆਖਰ ਛੇਵੇਂ ਦਿਨ ਕੁਰੂਕਸ਼ੇਤਰ ਪਹੁੰਚ ਗਏ। ਵੱਡੇ ਤਲਾਬ ਤੇ ਮੰਦਰਾਂ ਦੇ ਪੱਛਮ ਵੱਲ ਉੱਚੀ ਥਾਂ ਉੱਤੇ ਗੁਰੂ ਜੀ ਡੇਰਾ ਲਾ ਬੈਠੇ। ਸੂਰਜ ਗ੍ਰਹਿਣ ਦੇ ਲੱਗਣ ਵਿੱਚ ਅਜੇ ਅਠਤਾਲੀ ਕੁ ਘੰਟੇ ਰਹਿੰਦੇ ਸਨ, ਪਰ ਲੋਕਾਂ ਦੀ ਭੀੜ ਬਹੁਤ ਸੀ। ਇਸਤਰੀ ਮਰਦ ਕਈ ਹਜ਼ਾਰਾਂ ਦੀ ਗਿਣਤੀ ਵਿੱਚ ਇੱਕ ਹੋਏ ਦਰਿਆ ਦੀਆਂ ਲਹਿਰਾਂ ਵਾਂਗ ਇੱਧਰ-ਉੱਧਰ ਤੁਰੇ ਫਿਰਦੇ ਸਨ। ਨਾਟਕ ਮੰਡਲੀਆਂ, ਪੰਘੂੜਿਆਂ ਵਾਲੇ, ਤਮਾਸ਼ਾ ਕਰਨ ਵਾਲੇ ਅਤੇ ਦੁਕਾਨਦਾਰ ਖੂਬ ਚਾਂਦੀ ਰੋਲ ਰਹੇ ਸਨ। ਕਈ ਥਾਈਂ ਸਾਧੂ ਭਜਨ ਮੰਡਲੀਆਂ ਲਈ ਬੈਠੇ ਸਨ। ਹਰਿਦੁਆਰ ਦੇ ਸਾਧੂਆਂ ਦੇ ਅਖਾੜਿਆਂ ਤੇ ਮਹੰਤ ਵਿੱਦਿਆ ਦੇ ਵਿੱਘੇ ਥਾਂ ਮੱਲ ਕੇ ਛਾਉਣੀਆਂ ਪਾਈ ਬੈਠੇ ਸਨ। ਸੂਰਜ ਦੇਵਤਾ ਨੂੰ ਰਾਹੂ ਤੇ ਕੇਤੂ ਚੌਧਰੇ ਦੈਂਤਾਂ ਨੇ ਘੇਰਨਾ ਸੀ ਤੇ ਲੋਕਾਂ ਨੇ ਭਜਨ, ਪੁੰਨ ਦਾਨ ਕਰਕੇ ਸੂਰਜ ਨੂੰ ਰਾਹੂ ਕੇਤੂ ਕੋਲੋਂ ਆਜ਼ਾਦ ਕਰਾਉਣਾ ਸੀ। ਭੁੱਲੀ ਦੁਨੀਆਂ ਦੀ ਭੇਡ ਚਾਲ ਦੇਖ ਕੇ ਗੁਰੂ ਜੀ ਨੂੰ ਬਹੁਤ ਤਰਸ ਆਇਆ। ਉਹਨਾਂ ਪਹਿਲਾਂ ਨਿਰੰਕਾਰ ਨੂੰ ਆਖਿਆ ਕਿ ਦਾਤਾ, ਕਿਉਂ ਮਨੁੱਖਤਾ ਨੂੰ ਖਾਕ ਵਿੱਚ ਰੋਲਦਾ ਹੈਂ, ਕਿਉਂ ਸਮੁੱਤ ਨਹੀਂ ਦਿੰਦਾ? ਮੁੜ ਮਰਦਾਨੇ ਨੂੰ ਆਖਿਆ, ਮਰਦਾਨਿਆ, ਕਰਤਾਰ ਨੂੰ ਚੇਤੇ ਕਰ ਤੇ ਰਬਾਬ ਵਜਾ, ਉਸ ਦਾਤੇ ਨੂੰ ਚੇਤੇ ਕਰ ਲਈਏ। ਮਾਲਕ ਦਾ ਹੁਕਮ ਮੰਨ ਕੇ ਮਰਦਾਨੇ ਨੇ ਰਬਾਬ ਵਜਾਉਣਾ ਸ਼ੁਰੂ ਕੀਤਾ। ਸਤ ਕਰਤਾਰ, ਸਤ ਕਰਤਾਰ ਉਚਾਰਨ ਲੱਗੀ ਰਬਾਬ। ਸਿਆਣੇ ਆਖਦੇ ਨੇ ਕਿ ਰਾਗ ਵਿੱਚ ਇੱਕ ਜਾਦੂ ਹੁੰਦਾ ਹੈ, ਮਨੁੱਖ ਤਾਂ ਇੱਕ ਪਾਸੇ ਰਹੇ, ਪਸ਼ੂ ਪੰਛੀਆਂ ਨੂੰ ਵੀ ਆਪਣੀ ਵੱਲ ਖਿੱਚ ਲੈਂਦਾ ਹੈ।
mardana ਨੇ ਰਬਾਬ ਵਜਾਇਆ। ਗੁਰੂ ਜੀ ਨੇ ਲੰਮੀ ਸੁਰ ਰੱਖ ਕੇ ਅਲਾਪ ਸ਼ੁਰੂ ਕੀਤਾ। ਪਲੋ-ਪਲੀ ਵਿੱਚ ਕੀਰਤਨ ਹੋਣਾ ਸ਼ੁਰੂ ਹੋ ਗਿਆ। ਕੀਰਤਨ ਹੁੰਦਾ ਸੁਣ ਕੇ ਲੋਕ ਇਕੱਠੇ ਹੋ ਗਏ। ਕੀਰਤਨ ਦੇ ਰਸ, ਗੁਰੂ ਜੀ ਦੇ ਨੂਰੀ ਚਿਹਰੇ ਦੀ ਖਿੱਚ ਅਤੇ ਦੋਹਾਂ ਗੁਰੂ ਨਾਨਕ ਜੀ ਦੇ ਤੇ mardana ਦੇ ਨਿਰਾਲੇ ਭੇਸ ਨੇ ਲੋਕਾਂ ਨੂੰ ਖਿੱਚ ਕੇ ਬਿਠਾ ਲਿਆ। ਚੋਖੇ ਲੋਕ ਜੁੜ ਗਏ। ਗੁਰੂ ਜੀ ਰੱਬੀ ਬਾਣੀ ਰਾਹੀਂ ਆਖ ਰਹੇ ਸਨ, ਬਾਰਹ ਮੈ ਰਾਵਲ ਖਪ ਜਾਵਹਿ, ਚਉ ਛੇ ਮੈ ਸੰਨਿਆਸੀ। ਜੋਗੀ ਕਾਪੜੀਆਂ ਸਿਰ ਖੁੱਧੇ, ਬਿਨ ਸ਼ਬਦੈ ਗਲ ਫਾਸੀ। ਸ਼ਬਦ ਰਤੇ ਪੂਰੇ ਬੈਰਾਗੀ, ਔਹਟ ਹਸਤ ਮੈਂ ਭੀਖਿਆ, ਜਾਚੀ ਏਕ ਭਾਈ ਲਿਵ ਲਾਗੀ। ਰਹਾਉ। ਬ੍ਰਾਹਮਣ ਵਾਦ ਪੜੈ ਕਰ ਕਿਰਿਆ, ਕਰਨੀ ਕਰਨ ਕਰਾਏ। ਬਿਨ ਬੂਝੇ ਕਿਛ ਸੂਝੈ ਨਾਹੀ, ਮਨਮੁਖ ਵਿਛੜ ਦੁਖ ਪਾਏ। ਸ਼ਬਦ ਮਿਲੇ ਸੇ ਸੂਚਾਚਾਰੀ, ਸਾਚੀ ਦਰਗਹਿ ਮਾਨੇ। ਅਣਦਿਨ ਨਾਮ ਰਤਨ ਲਿਵ ਲਾਗੇ, ਜੁਗ ਜੁਗ ਸਾਚ ਸਮਾਨੇ। ਸਗਲੇ ਕਰਮ ਧਰਮ ਸੁਚ ਸੰਜਮ ਜਪ ਤਪ ਤੀਰਥ ਸ਼ਬਦ ਵਸੇ। ਨਾਨਕ ਸਤਿਗੁਰੂ ਮਿਲ ਮਿਲਾਇਆ, ਦੂਖ ਪ੍ਰਾਸ਼ਤ ਕਾਲ ਨਸੇ। ਭਾਵ ਜਿਹੜੇ ਬਾਰਾਂ ਨਾਮ ਵਾਲੇ ਜੋਗੀ ਹਨ, ਸੰਨਿਆਸੀ ਭੇਖ ਧਾਰਨ ਵਾਲੇ ਅਤੇ ਜੈਨੀ ਜੋ ਸਿਰ ਖੋਹੰਦੇ ਤੇ ਮੰਦੀ ਦਸ਼ਾ ਵਿੱਚ ਰਹਿੰਦੇ ਹਨ, ਸਾਰਿਆਂ ਦੇ ਗਲ ਜਮਾਂ ਦੀ ਫਾਹੀ ਪਵੇਗੀ। ਕਿਉਂ ਜਿਸ ਮਾਰਗ ਇਹ ਚੱਲ ਰਹੇ ਨੇ, ਇਹ ਸਵਰਗ ਨੂੰ ਜਾਣ ਦੀ ਥਾਂ ਨਰਕ ਨੂੰ ਜਾਂਦਾ ਹੈ। ਅਸਲ ਜੋਗੀ ਤੇ ਸੰਨਿਆਸੀ ਉਹ ਹਨ ਜੋ ਇੱਕ ਪ੍ਰਮਾਤਮਾ ਦੇ ਪੁਜਾਰੀ, ਉਹਦੇ ਪ੍ਰੇਮ ਵਿੱਚ ਰਤੇ, ਉਹਦੀ ਉਪਮਾ ਕਰਦੇ ਰਹਿੰਦੇ ਹਨ। ਬ੍ਰਾਹਮਣ ਬਹੁਤਾ ਪੜ੍ਹਨ ਦੇ ਹੰਕਾਰ ਵਿੱਚ ਦੂਸਰਿਆਂ ਨਾਲ ਲੜਦੇ ਝਗੜਦੇ ਰਹਿੰਦੇ ਨੇ, ਲਾਲਚ ਵਿੱਚ ਭਾਰੀ ਕਿਰਿਆ ਕਰਮ ਕਰਦੇ ਨੇ ਤੇ ਦੂਸਰਿਆਂ ਕੋਲੋਂ ਕਰਾਉਂਦੇ ਨੇ। ਗੁਰੂ ਦੇ ਉਪਦੇਸ਼ ਨੂੰ ਸਮਝਦੇ ਨਹੀਂ, ਮਨੁੱਖਤਾ ਦੇ ਕਾਰਨ ਜਨਮ ਮਰਨ ਦੇ ਗੇੜ ਵਿੱਚੋਂ ਸੁਤੰਤਰਤਾ ਹਾਸਲ ਨਹੀਂ ਕਰਦੇ। ਜੋ ਗੁਰੂ ਦੇ ਸ਼ਬਦ ਨਾਲ ਜੁੜਦੇ ਨੇ, ਉਹ ਸੱਚੇ ਰਾਹ ਤੁਰਦੇ ਹਨ। ਉਹੀ ਵਾਹਿਗੁਰੂ ਨਾਲ ਇੱਕ ਰੂਪ ਹੋ ਕੇ ਜੁਗਾਂ ਤੱਕ ਸੁੱਖ ਭੋਗਦੇ ਹਨ। ਗੁਰੂ ਕੋਲੋਂ ਉਪਦੇਸ਼ ਲੈਣ ਤੇ ਸਾਰੇ ਕਰਮ ਧਰਮ ਜਪ ਤਪ ਸੰਜਮ ਅਤੇ ਪੁੰਨ ਦਾਨ ਸਫਲ ਹੁੰਦੇ ਤੇ ਜੀਵਨ ਪੱਧਰ ਉੱਤੇ ਚੱਲਦੇ ਹਨ। ਫਿਰ ਜੰਮ ਦਾ ਡਰ ਦੂਰ ਹੋ ਜਾਂਦਾ ਹੈ, ਜੰਮ ਨੇੜੇ ਨਹੀਂ ਆਉਂਦੇ ਹਨ। ਮਨ ਸਾੜਨ ਦੀ ਥਾਂ ਗੁਰੂ ਕੋਲੋਂ ਉਪਦੇਸ਼ ਲੈ ਕੇ ਸਿਮਰਨ ਕਰਨਾ ਚਾਹੀਦਾ ਹੈ। ਉਸ ਸਮੇਂ ਅੰਧ ਵਿਸ਼ਵਾਸ ਵਿੱਚ ਦੀਵਾਨੀ ਹੋਈ ਜਨਤਾ ਜੋਗੀਆਂ, ਭੇਖੀਆਂ, ਸਾਧੂ ਸੰਨਿਆਸੀਆਂ ਆਦਿ ਉੱਤੇ ਬਹੁਤ ਭਰੋਸਾ ਕਰਦੀ ਤੇ ਉਹਨਾਂ ਨੂੰ ਭਗਵਾਨ ਦਾ ਪ੍ਰਤੱਖ ਰੂਪ ਸਮਝਦੀ ਸੀ। ਜਦੋਂ ਜੋਗੀਆਂ, ਸੰਨਿਆਸੀਆਂ ਤੇ ਜੈਨੀਆਂ ਦੇ ਪਖੰਡ ਬਾਰੇ ਸ਼ਬਦ ਉਚਾਰਿਆ ਤਾਂ ਜਨਤਾ ਵਿੱਚ ਹਿੱਲ-ਜੁਲ ਮੱਚ ਗਈ।
ਜਿਨ੍ਹਾਂ ਦੀ ਆਤਮਾ ਜਾਗਦੀ ਸੀ, ਉਹ ਗੁਰੂ ਜੀ ਦੇ ਬਹੁਤ ਨੇੜੇ ਹੋ ਆਏ। ਜਿਨ੍ਹਾਂ ਦੇ ਦਿਲ ਦਿਮਾਗ ਉੱਤੇ ਭਰਮਾਂ ਦਾ ਬਹੁਤ ਭਾਰ ਸੀ, ਉਹ ਸੋਚਾਂ ਵਿੱਚ ਡੁੱਬੇ। ਜਿਨ੍ਹਾਂ ਦੀ ਆਤਮਾ ਭਰਮਾਂ, ਪਾਪਾਂ ਤੇ ਪਖੰਡਾਂ ਨਾਲ ਸੜ ਕੇ ਸੁਆਹ ਹੋ ਚੁੱਕੀ ਸੀ, ਉਹ ਕ੍ਰੋਧ ਵਿੱਚ ਆ ਗਏ। ਉਹ ਸਿਰ ਤੇ ਪੈਰ ਰੱਖ ਕੇ ਉੱਥੋਂ ਨੱਸ ਉੱਠੇ। ਪੰਡਤਾਂ, ਮੁਖੀ ਸਾਧੂਆਂ, ਜੋਗੀਆਂ ਤੇ ਸੰਨਿਆਸੀਆਂ ਕੋਲ ਅੱਪੜ ਕੇ ਉਹਨਾਂ ਨੇ ਦਮ ਲਿਆ। ਜਾ ਦੁਹਾਈ ਪਾਈ, ਪਤਾ ਕੁਝ ਨਹੀਂ ਲੱਗਦਾ, ਸਾਧੂ ਹੈ ਕਿ ਫਕੀਰ, ਹਿੰਦੂ ਹੈ ਕਿ ਮੁਸਲਮਾਨ, ਨਾਨਕ ਨਿਰੰਕਾਰੀ ਨਾਂ ਦੱਸੀਦਾ, ਉਹ ਸਾਰੇ ਭੇਖਾਂ ਦੇ ਉਲਟ ਪ੍ਰਚਾਰ ਕਰ ਰਿਹਾ ਹੈ। ਹਨੇਰ ਪੈ ਗਿਆ, ਉਸ ਦਾ ਮੂੰਹ ਬੰਦ ਕਹਿਣਾ ਚਾਹੀਦਾ ਹੈ। ਇਹੋ ਜਿਹੀਆਂ ਚੁਗਲੀਆਂ ਸੁਣ ਕੇ ਪੰਡਤਾਂ ਤੇ ਸਾਧੂਆਂ ਨੇ ਗੁਰੂ ਜੀ ਕੋਲ ਪੁੱਛਿਆ, ਕਿਹੜੇ ਗੁਰੂ ਦਾ ਚੇਲਾ ਹੈ, ਕਿਹੜੇ ਭੇਖ ਨੂੰ ਮੰਨਦਾ ਹੈ? ਗੁਰੂ ਜੀ ਨੇ ਸਭ ਨੂੰ ਉੱਤਰ ਦਿੱਤਾ, ਮੈਂ ਅਕਾਲ ਪੁਰਖ ਦਾ ਚੇਲਾ ਹਾਂ, ਉਹਦੇ ਹੁਕਮ ਨਾਲ ਦੁਨੀਆ ਵਿੱਚ ਆਇਆ ਹਾਂ, ਅਕਾਲ ਪੁਰਖ ਦੇ ਸਹੀ ਸਰੂਪ ਦਾ ਪ੍ਰਚਾਰ ਕਰ ਰਿਹਾ ਹਾਂ, ਪਖੰਡਾਂ ਤੇ ਗੜ੍ਹਾਂ ਨੂੰ ਫਤਿਹ ਕਰਨਾ ਹੈ। ਮਹਾਂਭਾਰਤ ਦੇ ਯੁੱਧ, ਕੌਰਵਾਂ ਤੇ ਪਾਂਡਵਾਂ ਦੀ ਨੀਤੀ, ਸੂਰਜ ਗ੍ਰਹਿਣ, ਪੰਡਤਾਂ ਦੀ ਦਾਨ ਲੁੱਟ ਅਤੇ ਸਾਧੂਆਂ ਦੇ ਪਖੰਡਾਂ ਬਾਰੇ ਡਟ ਕੇ ਬਹਿਸ ਹੋਈ। ਗੁਰੂ ਜੀ ਨੇ ਸਭ ਨੂੰ ਸਹੀ ਉੱਤਰ ਦੇ ਕੇ ਠੰਡਿਆਂ ਕਰ ਦਿੱਤਾ। ਬਹੁਤੇ ਗੁਰੂ ਜੀ ਦੇ ਸਿੱਖ ਬਣ ਗਏ। ਸਮਾਂ ਆਪਣੀ ਚਾਲ ਅੱਗੇ ਲੰਘ ਗਿਆ। ਉਹ ਦਿਹਾੜਾ ਆ ਗਿਆ ਜਿਸ ਦਿਹਾੜੇ ਸੂਰਜ ਗ੍ਰਹਿਣ ਲੱਗਣਾ ਸੀ। ਸਾਰੇ ਤੀਰਥ ਉੱਤੇ ਕਿਸੇ ਨੇ ਅੱਗ ਨਾ ਬਾਲੀ, ਖਾਣ ਪੀਣ ਵਾਸਤੇ ਕੋਈ ਵਸਤੂ ਨਾ ਧਰੀ ਕਿ ਗ੍ਰਹਿਣੀ ਜਾਏਗੀ, ਜੇ ਖਾਵਾਂਗੇ ਤਾਂ ਨਰਕਾਂ ਦੇ ਅਧਿਕਾਰੀ ਹੋਣਾ ਪਵੇਗਾ। ਮੰਗਣ ਵਾਲੇ ਲੋਕ ਪਿੱਤਲ ਦੀਆਂ ਗੜਵੀਆਂ, ਥਾਲੀਆਂ ਤੇ ਚਿੱਪੀਆਂ ਹੱਥਾਂ ਵਿੱਚ ਫੜੀ ਨਸੇ ਫਿਰਦੇ ਸਨ। ਦੇ ਮਾਈ ਦਾਨ, ਕਰ ਭਾਈ ਦਾਨ, ਸਵਰਨ ਦਾਨ, ਚਾਂਦੀ ਦਾਨ, ਤਾਂਬਾ ਦਾਨ, ਇਹਨਾਂ ਤਿੰਨਾਂ ਕਾਰਾਂ ਸ਼ਬਦਾਂ ਨਾਲ ਦੁਹਾਈ ਮਚਾਈ ਹੋਈ ਸੀ। ਦਾਨਾਂ ਦੇ ਨਾਂ ਉੱਤੇ ਭੋਲੀ ਜਨਤਾ ਨੂੰ ਲੁੱਟੀ ਜਾ ਰਹੇ ਸਨ। ਇਸ਼ਨਾਨ ਹੋ ਰਹੇ ਸੀ। ਕਈ ਭੁੱਲੜ ਸੋਨੇ, ਚਾਂਦੀ ਤੇ ਰੇਸ਼ਮੀ ਕੱਪੜਿਆਂ ਨਾਲ ਆਪਣੀਆਂ ਇਸਤਰੀਆਂ ਨੂੰ ਸ਼ਿੰਗਾਰ ਕੇ ਮੰਦਰ ਵਿੱਚ ਚੜ੍ਹਾ ਰਹੇ ਸਨ। ਮੁੜ ਉਹਨਾਂ ਦਾ ਮੁੱਲ ਪੈਂਦਾ ਸੀ। ਪਤੀ ਕੀਮਤ ਦੇ ਕੇ ਇਸਤਰੀਆਂ ਵਾਪਸ ਲੈਂਦੇ ਸਨ। ਜਿੰਨੀ ਪਹੁੰਚ ਓਨੀ ਕੀਮਤ। ਇਸ ਮੂਰਖਤਾ ਵੱਲ ਦੇਖ ਕੇ ਤਾਂ ਗੁਰੂ ਜੀ ਬਹੁਤ ਹੈਰਾਨ ਹੋਏ। ਗੁਰੂ ਜੀ ਦੇ ਪ੍ਰਹਾਰ ਕਰਨ ਤੇ ਲੋਕਾਂ ਨੂੰ ਇਕੱਠੇ ਕਰਨ ਦਾ ਢੰਗ ਨਵਾਂ ਸੀ। ਉਹ ਕੋਈ ਨਾ ਕੋਈ ਗੱਲ ਜਾਂ ਸਾਧਨ ਐਸਾ ਕਰਦੇ ਜਿਸ ਦੇ ਨਾਲ ਲੋਕ ਆਪਣੇ ਆਪ ਹੀ ਉਹਨਾਂ ਕੋਲ ਆ ਜਾਂਦੇ। ਜਦੋਂ ਲੋਕ ਇਕੱਠੇ ਹੁੰਦੇ ਤਾਂ ਉਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ। ਗੁਰੂ ਜੀ ਨੇ ਭਰਮ ਦੂਰ ਕਰਨ ਵਾਸਤੇ ਹਰਨ ਦਾ ਮਾਸ ਮੰਗਵਾਇਆ। ਅੱਗ ਬਾਲ ਕੇ ਉਸ ਨੂੰ ਉਬਾਲਣਾ ਧਰ ਦਿੱਤਾ। ਅੱਗ ਬਲੀ ਦੇਖ ਕੇ ਹਰਨ ਦਾ ਮਾਸ ਧਰਿਆ ਸੁਣ ਕੇ ਲੋਕਾਂ ਵਿੱਚ ਹਾਹਾਕਾਰ ਮੱਚ ਗਈ। ਦੂਰ-ਦੂਰ ਤੱਕ ਚਰਚਾ ਖਿਲਾਰੀ, ਲੋਕ ਦੇਖਣ ਵਾਸਤੇ ਨੱਠੇ। ਮੇਲੇ ਦੇ ਪ੍ਰਬੰਧਕ ਪੰਡਤ ਅਤੇ ਸਾਧੂ ਕ੍ਰੋਧ ਨਾਲ ਪੀਲੇ ਹੋ ਕੇ ਦੌੜ ਆਏ। ਅੱਗ ਬੁਝਾ ਦਿਓ। ਮਾਸ ਧਰ ਕੇ ਤੀਰਥ ਨੂੰ ਭ੍ਰਿਸ਼ਟ ਕਿਉਂ ਕੀਤਾ? ਸੂਰਜ ਦੇਵਤਾ ਦੀ ਕ੍ਰੋਧ ਤਬਾਹ ਕਰ ਦੇਵੇਗੀ। ਇਹ ਸਾਧੂ ਹੈ ਕਿ ਦੈਂਤ, ਫੜ ਲਵੋ, ਮਾਰ ਦਿਓ, ਹਨੇਰ ਪੈ ਗਿਆ। ਇਹੋ ਜਿਹੀਆਂ ਸੈਂਕੜੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਪੰਡਤਾਂ ਤੇ ਸਾਧੂਆਂ ਅਤੇ ਉਹਨਾਂ ਦੇ ਪਿੱਠੂਆਂ ਦੇ ਕ੍ਰੋਧ ਨੂੰ ਦੇਖ ਕੇ mardana ਤਾਂ ਭੈਭੀਤ ਹੋ ਗਿਆ। ਉਸ ਨੂੰ ਜਾਨ ਦਾ ਫਿਕਰ ਲੱਗਾ। ਲੋਕ ਮਾਰ ਦੇਣਗੇ, ਉਹਦੇ ਕਮਜ਼ੋਰ ਦਿਲ ਦੀ ਆਵਾਜ਼ ਸੀ, ਦਾਤਾ, ਅੱਗ ਬੁਝਾ ਦਈਏ, ਇਹ ਕੁਪੱਤ ਵਧ ਜਾਵੇਗਾ, ਹਜ਼ਾਰਾਂ ਲੋਕ ਦੁਸ਼ਮਣ ਹੋ ਜਾਣਗੇ। ਅਸੀਂ ਦੋ ਬੰਦੇ ਹਜ਼ਾਰਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਹਾਂ? ਨਿਰਭੈ ਤੇ ਨਿਰਵੈਰ। ਗੁਰੂ ਜੀ ਸ਼੍ਰੀ ਅਕਾਲ ਪੁਰਖ ਉੱਤੇ ਭਰੋਸਾ ਰੱਖਦੇ ਸਨ ਕਿ ਸੱਚ ਦਾ ਪ੍ਰਚਾਰ ਕਰਦਿਆਂ ਅਕਾਲ ਪੁਰਖ ਉਹਨਾਂ ਦੇ ਅੰਗ ਸੰਗ ਰਹੇਗਾ। ਉਹ ਨਿਰਭੈਤਾ ਨਾਲ ਬੋਲੇ, ਮਰਦਾਨਿਆ, ਡਰ ਨਾ, ਕਰਤਾਰ ਦੇ ਰੰਗ ਦੇਖ, ਝੂਠ ਦੀ ਸੈਨਾ ਸੱਚਾਈ ਕੋਲੋਂ ਹਾਰਿਆ ਕਰਦੀ ਹੈ। ਗੁਰੂ ਜੀ ਉੱਤੇ ਹੱਥ ਉਠਾਉਣ ਦਾ ਕਿਸੇ ਨੂੰ ਹੌਸਲਾ ਨਾ ਪਿਆ। ਜਿੰਨੇ ਲੋਕ ਗੁੱਸੇ ਨਾਲ ਡਾਂਗਾਂ, ਇੱਟਾਂ ਚੁੱਕੀ ਤੇ ਹੱਥਾਂ ਦੀਆਂ ਮੁੱਕੀ ਵੱਟੀ ਵਾਹੋ ਦਾਹੀ ਗੁਰੂ ਜੀ ਨੂੰ ਮਾਰਨ ਆਏ ਸਨ, ਦੀਦਾਰ ਕਰਦੇ ਸਾਰ ਗੁਰੂ ਜੀ ਨੂੰ ਮਾਰਨ ਦਾ ਹੌਸਲਾ ਨਾ ਪਿਆ। ਕਿਸੇ ਅਗੰਮੀ ਸ਼ਕਤੀ ਨੇ ਉਹਨਾਂ ਦੇ ਹੱਥ ਢਿੱਲੇ ਕਰ ਦਿੱਤੇ, ਜ਼ਬਾਨਾਂ ਤਾਲੂ ਨਾਲ ਜੋੜ ਦਿੱਤੀਆਂ ਤਾਂ ਕਿ ਕੋਈ ਮੰਦਾ ਸ਼ਬਦ ਨਾ ਬੋਲਣ। ਮੁਖੀ ਸਾਧੂ ਤੇ ਪੰਡਤ ਗੁਰੂ ਜੀ ਕੋਲ ਆਏ। ਕੋਈ ਚਾਰਾ ਨਾ ਚੱਲਦਾ ਦੇਖ ਗਿਆਨ ਚਰਚਾ ਕਰਨ ਲੱਗੇ। ਗਿਆਨ ਚਰਚਾ ਵਿੱਚ ਭਲਾ ਗੁਰੂ ਜੀ ਨੂੰ ਕੌਣ ਜਿੱਤੇ? ਸਾਧੂ ਤੇ ਪੰਡਤਾਂ ਦੇ ਸਾਰੇ ਸਵਾਲ ਸੁਣ ਕੇ ਗੁਰੂ ਜੀ ਨੇ ਬਾਣੀ ਰਾਹੀਂ ਉੱਤਰ ਦਿੱਤਾ ਕਿ ਭਲਿਓ ਮਨੁੱਖੋ, ਜਿਸ ਅੱਗ ਤੇ ਅੱਗ ਨੂੰ ਬੁਰਾ ਗਿਣਦੇ ਜੇ, ਇਹ ਤਾਂ ਸਦੀਵ ਕਾਲ ਤੋਂ ਮਨੁੱਖ ਦਾ ਸਾਥੀ ਤੁਰੇ ਆਉਂਦੇ ਹਨ। ਗੁਰੂ ਜੀ ਨੇ ਬਾਣੀ ਉਚਾਰੀ, ਸ਼ਲੋਕ ਮਹੱਲਾ ਪਹਿਲਾ। ਪਹਿਲਾ ਮਾਸ ਨਿੰਮਿਆ ਮਾਸੈ ਅੰਦਰ ਵਾਸ। ਜਿਉ ਪਾਏ ਮਾਸ ਮੂੰਹ ਮਿਲਿਆ ਹੱਡ ਚੰਮ ਤਨ ਮਾਸ। ਮਾਸਿਉ ਬਾਹਰ ਕੱਢਿਆ ਮਾਸ ਗਿਰਾਸ, ਮੂੰਹ ਮਾਸ ਕਾ ਜੀਭ ਮਾਸ ਕੀ ਮਾਸੈ ਅੰਦਰ ਸਾਸ। ਵੱਡਾ ਹੋਇਆ ਵਿਆਹਿਆ ਘਰ ਲੈ ਆਇਆ ਮਾਸ, ਮਾਸੇ ਹੀ ਮਾਸ ਉਪਜੈ ਮਾਸੈ ਸਭੋ ਸਾਕ। ਸਤਿਗੁਰ ਮਿਲੀਐ ਹੁਕਮ ਬੁਝੀਐ ਤਾਂ ਕੋ ਆਵੇ ਰਾਸ। ਆਪ ਛੁੱਟੇ ਨ ਛੁੱਟੀਐ ਨਾਨਕ ਬਚਨ ਬਿਨਾਸ। ਮਾਸ ਮਾਸ ਕਰ ਮੂਰਖ ਝਗੜੇ ਗਿਆਨ ਧਿਆਨ ਨਹੀਂ ਜਾਣੈ। ਕੌਣ ਮਾਸ ਕੌਣ ਸਾਗ ਕਹਾਵੈ ਕਿਸ ਮੈ ਪਾਪ ਸਮਾਨੇ। ਗੈਂਡਾ ਮਾਰ ਹੋਮ ਜਗ ਕੀਏ ਦੇਵਤਿਆਂ ਦੀ ਬਾਣੇ। ਮਾਸ ਛੋਡ ਬੈਸ ਨਕ ਪਕੜੈ ਰਾਤੀ ਮਾਣਸ ਖਾਣੇ। ਫੜ ਕਰ ਲੋਕਾਂ ਨੋ ਦਿਖਾਲੀਐ ਗਿਆਨ ਧਿਆਨ ਨਹੀਂ ਸੂਝੈ। ਨਾਨਕ ਅੰਧੇ।
ਸਿਉ ਕੀਆ ਕਹੀਐ ਕਹੇ ਨ ਕਿਹਾ ਬੂਝੇ। ਅੰਧਾ ਸੋਈ ਜੇ ਅੰਧ ਕਮਾਵੇ ਤਿਸ ਹਿਰਦੈ ਸੇ ਲੋਚਣ ਨਾਹੀ। ਮਾਤ ਪਿਤਾ ਕੀ ਰਕਤ ਨਿਪੰਨੇ ਮੱਛੀ ਮਾਸ ਨ ਖਾਹੀ। ਇਸਤਰੀ ਪੁਰਖ ਜਾ ਨਿਸ ਮੇਲਾ ਓਥੇ ਮੰਦ ਕਮਾਹੀ। ਮਾਸਿਓ ਨਿੰਮੇ ਮਾਸਿਓ ਜੰਮੇ ਹਮ ਮਾਸੇ ਕੇ ਭਾਂਡੇ। ਗਿਆਨ ਧਿਆਨ ਕਿਛ ਸੂਝੈ ਨਾਹੀ ਚਤੁਰ ਕਹਾਵੇ ਪਾਂਡੇ। ਮਾਸ ਪੁਰਾਣੇ ਮਾਸ ਕਤੇਬੀ ਚਉ ਜੁਗ ਮਾਸ ਕਮਾਣਾ। ਜੱਜ ਕਾਜ ਵਿਆਹ ਸੁਹਾਵੈ ਓਥੇ ਮਾਸ ਸਮਾਣਾ। ਇਸਤਰੀ ਪੁਰਖ ਨਿਪਜੈ ਮਾਸੈ ਪਾਤਸ਼ਾਹ ਸੁਲਤਾਨਾ। ਜੇ ਉਹ ਦਿਸੈ ਨਰਕ ਜਾਂਦੇ ਤਾਂ ਉਨਕਾ ਦਾਨ ਨ ਲੈਣਾ। ਦੇਂਦਾ ਨਰਕ ਸੁਰਗ ਲੇਂਦੈ ਦੇਖਿਓ ਇਹ ਧਿਆਨਾ। ਆਪ ਨ ਬੁਝੈ ਲੋਕ ਬੁਝਾਏ ਪਾਂਡੇ ਖਰਾ ਸਿਆਣਾ। ਪਾਂਡੇ ਤੂੰ ਜਾਣੈ ਹੀ ਨਾਹੀ ਕਿੱਥੈ ਮਾਸ ਉਪੰਨਾ। ਤੋਹਿਓ ਅੰਨ ਕਮਾਦ ਕਪਾਹ ਤੋਹਿਓ ਤ੍ਰਿਭੁਵਨ ਗੰਨਾ। ਤੋਹਿਆ ਆਖੇ ਹਉ ਬਹੁ ਬਿਧ ਹਛ ਤੋਇ ਬਹੁਤ ਵਿਕਾਰਾ। ਏਤੈ ਰਸ ਛੋਡ ਹੋਏ ਸੰਨਿਆਸੀ ਨਾਨਕ ਕਹੇ ਵਿਚਾਰਾ। ਗੁਰੂ ਜੀ ਨੇ ਆਖਿਆ, ਓ ਪੰਡਤੋ ਤੇ ਸੰਤੋ, ਮਾਸ ਨੂੰ ਮਾੜਾ ਸਮਝਦੇ ਜੇ, ਪਰ ਕੀ ਕਦੀ ਸੋਚਿਆ ਜੇ ਕਿ ਇਹ ਜੀਵ ਨੂੰ ਮਨੁੱਖ ਰੂਪ ਵਿੱਚ ਦੇਖਦੇ ਤੇ ਮੰਨਦੇ ਜੇ? ਬਾਪ ਤੇ ਮਾਂ ਦੇ ਬੀਜ ਤੋਂ ਹੋਂਦ ਵਿੱਚ ਆਇਆ ਅਰ ਮਾਸ ਦੇ ਪੇਟ ਵਿੱਚ ਨੌ ਮਹੀਨੇ ਪਲਦਾ ਰਿਹਾ। ਜਿਸ ਵੇਲੇ ਭਗਵਾਨ ਨੇ ਮਾਸ ਵਿੱਚ ਰਹਿੰਦਿਆਂ ਹੋਇਆਂ ਜਾਨ ਦਿੱਤੀ, ਤਦੇ ਮਾਸ ਦੀ ਜ਼ਬਾਨ ਲਈ। ਜਦੋਂ ਜਨਮ ਪਾ ਕੇ ਬਾਹਰ ਆਇਆ ਤਾਂ ਮਾਤਾ ਦਾ ਚੁੰਗ ਦੁੱਧ ਚੁੰਘਣ ਲੱਗਾ, ਜੋ ਮਾਸ ਸੀ। ਜਦੋਂ ਜੁਆਨ ਹੋ ਕੇ ਵਿਆਹਿਆ ਗਿਆ ਤਾਂ ਅਗਲੇ ਘਰੋਂ ਮਾਸ ਇਸਤਰੀ ਲੈ ਆਇਆ। ਉਸ ਇਸਤਰੀ ਤੋਂ ਧੀਆਂ ਪੁੱਤਰ ਹੋਏ, ਉਹ ਵੀ ਮਾਸ ਹੀ ਸਨ। ਗੁਰੂ ਜੀ ਆਖਦੇ ਨੇ, ਭਾਈ ਮਾਸ ਦਾ ਭਰਮ ਹੈ। ਇਹੋ ਜਿਹੇ ਭਰਮ ਕਰਨ ਨਾਲ ਜੀਵਨ ਮੁਕਤੀ ਹਾਸਲ ਨਹੀਂ ਕਰ ਸਕਦਾ। ਉਹ ਤਾਂ ਹੀ ਮੁਕਤ ਹੋ ਸਕਦਾ ਹੈ ਜੇ ਸੱਚਾ ਗੁਰੂ ਉਸ ਨੂੰ ਮਿਲੇ। ਉਸ ਗੁਰੂ ਦੀ ਆਗਿਆ ਮੰਨਦਾ ਹੋਇਆ ਜੀਵ ਪਰਮਾਤਮਾ ਦੀ ਭਗਤੀ ਕਰੇ। ਅਹਿਣੀ ਬੁੱਧ ਨਾਲ ਚੁਰਾਸੀ ਦੇ ਗੇੜ ਵਿੱਚੋਂ ਛੁਟਕਾਰਾ ਨਹੀਂ ਪਾ ਸਕਦਾ। ਹਉਮੈ ਭਰੀਆਂ ਗੱਲਾਂ ਕਰੀਆਂ ਜਾਣੀਆਂ ਦੁੱਖ ਦਾ ਕਾਰਨ ਹੁੰਦੀਆਂ ਹਨ। ਉਹ ਲੋਕ ਮੂਰਖ ਹਨ ਜੋ ਮਾਸ ਦਾ ਰੌਲਾ ਪਾਉਂਦੇ ਹਨ। ਉਹ ਅਕਾਲ ਪੁਰਖ ਵੱਲ ਧਿਆਨ ਨਹੀਂ ਕਰਦੇ। ਤਾਂ ਸੋਚੋ, ਕਿਹੜਾ ਮਾਸ ਕਿਹੜਾ ਸਾਗ ਹੈ, ਕਿਹੜੇ ਵਿੱਚ ਕਿੰਨਾ ਪਾਪ ਹੈ। ਗ੍ਰੰਥਾਂ ਵਿੱਚ ਲਿਖਿਆ ਹੈ ਕਿ ਗੈਂਡਾ ਮਾਰ ਕੇ ਹੋਮ ਤੇ ਯੱਗ ਕੀਤੇ ਜਾਂਦੇ ਸਨ। ਦੇਵਤਿਆਂ ਦਾ ਇਹ ਆਮ ਰਿਵਾਜ ਸੀ। ਜੋ ਲੋਕ ਉੱਚੀ ਕੁੱਲ ਵਾਲੇ ਅਖਵਾਉਂਦੇ ਹੋਏ ਮਾਸ ਨੂੰ ਦੇਖ ਤਾਂ ਨਾਸਾਂ ਘੁੱਟਦੇ, ਬੁੱਲ੍ਹ ਮਰੋੜਦੇ ਤੇ ਅੱਖਾਂ ਮੀਟ ਲੈਂਦੇ ਹਨ, ਪਰ ਉਹੀ ਹੀ ਰਾਤ ਨੂੰ ਕਈ ਤਰ੍ਹਾਂ ਦੀਆਂ ਚੋਰੀਆਂ ਠੱਗੀਆਂ ਕਰਕੇ ਮਨੁੱਖਾਂ ਨੂੰ ਖਾ ਜਾਂਦੇ ਨੇ। ਜੋ ਉਹ ਸਵੇਰ ਬਹਾਨੇ ਕਰਦੇ ਨੇ, ਉਹ ਸਭ ਲੋਕ ਦਿਖਾਵਾ ਹਨ। ਉਹਨਾਂ ਨੂੰ ਆਖਣ ਤੋਂ ਵੀ ਕੁਝ ਸਮਝ ਨਹੀਂ ਪੈਂਦੀ। ਅੰਨ੍ਹਾ ਉਹ ਹੈ ਜੋ ਮਾੜੇ ਕਰਮ ਕਰਦਾ ਹੈ। ਉਹਦੀ ਆਤਮਾ ਕੋਲ ਬੁੱਧੀ ਦੀਆਂ ਅੱਖਾਂ ਨਹੀਂ। ਉਹ ਨਹੀਂ ਜਾਣਦਾ ਮਾਂ-ਬਾਪ ਦੇ ਬੀਰਜ ਤੋਂ ਬਣਿਆ ਰਾਤ ਨੂੰ ਇਸਤਰੀ ਨਾਲ ਭੋਗ ਕਰਕੇ ਮਾੜਾ ਕਰਮ ਕੀਤਾ। ਮਾਸ ਵਿੱਚ ਹੋਂਦ ਹੋਈ, ਮਾਸ ਵਿੱਚ ਹੀ ਪਲੇ ਤੇ ਜੰਮੇ। ਸੱਚ ਆਖਦਾ ਹਾਂ ਕਿ ਮਨੁੱਖ ਮਾਸ ਦਾ ਭਾਂਡਾ ਹੈ। ਰੌਲਾ ਤਾਂ ਪਾਉਂਦੇ ਜੇ ਕਿ ਤੁਸੀਂ ਗਿਆਨੀ ਜੇ, ਪਰ ਜਾਣਦੇ ਕੁਝ ਨਹੀਂ। ਬਾਹਰ ਦਾ ਮਾਸ ਹੋਰ ਜੀਆਂ ਦਾ ਤਾਂ ਮਾੜਾ ਹੈ, ਪਰ ਘਰ ਦਾ ਚੰਗਾ ਹੈ। ਜਿੰਨੇ ਪੰਛੀ, ਪਸ਼ੂ ਤੇ ਕੀੜੇ ਮਕੌੜੇ ਹਨ, ਸਭ ਮਾਸ ਦੇ ਨੇ। ਤੁਸੀਂ ਲੋਕ ਇਹ ਮਾੜਾ ਖਾਣਾ ਖਾ ਲੈਂਦੇ ਜੇ, ਪਰ ਚੰਗਾ ਖਾਣਾ ਮਾਸ ਨਹੀਂ ਖਾਂਦੇ। ਇਹਦਾ ਸਾਫ਼ ਭਾਵ ਇਹ ਹੈ ਕਿ ਤੁਹਾਡਾ ਗੁਰੂ ਅੰਨ੍ਹਾ ਸੀ। ਪੁਰਾਣਾਂ, ਹਿੰਦੂ ਗ੍ਰੰਥਾਂ ਵਿੱਚ ਵੀ ਲਿਖਿਆ ਹੈ ਕਿ ਮਾਸ ਖਾਣਾ ਚੰਗਾ ਹੈ। ਯਵਨੀ ਗ੍ਰੰਥ ਵੀ ਮੰਨਦੇ ਹਨ। ਜਦੋਂ ਪੂਜਾ ਜਾਂ ਮੰਗਣੀ ਵਿਆਹ ਹੁੰਦਾ ਹੈ, ਤਦੋਂ ਵੀ ਮਾਸ ਖਾਂਦੇ ਜੇ। ਇਸਤਰੀ, ਮਰਦ, ਚੱਕਰਵਰਤੀ ਰਾਜੇ ਸਭ ਮਾਸ ਤੋਂ ਹੀ ਜਨਮੇ ਹਨ। ਸਾਰੇ ਰਾਜੇ ਮਾਸ ਖਾਂਦੇ ਹਨ, ਫਿਰ ਉਹਨਾਂ ਕੋਲੋਂ ਦਾਨ ਲੈਂਦੇ ਹੋ। ਜਦੋਂ ਤੁਹਾਨੂੰ ਗਿਆਨ ਹੈ ਕਿ ਮਾਸ ਖਾਣ ਵਾਲਾ ਨਰਕਾਂ ਨੂੰ ਜਾਵੇਗਾ, ਤਾਂ ਫਿਰ ਉਸ ਕੋਲੋਂ ਦਾਨ ਲੈ ਕੇ ਤੁਸੀਂ ਨਰਕਾਂ ਦੇ ਭਾਗੀ ਕਿਉਂ ਬਣਦੇ ਜੇ? ਕੀ ਇਹ ਧੋਖਾ ਨਹੀਂ ਜੋ ਦਾਨ ਕਰਨ ਵਾਲਾ ਤਾਂ ਨਰਕ ਨੂੰ ਜਾਵੇ ਤੇ ਦਾਨ ਲੈਣ ਵਾਲਾ ਸਵਰਗ ਨੂੰ ਜਾਵੇ? ਆਪ ਤਾਂ ਤੁਸੀਂ ਇਸ ਭੇਦ ਨੂੰ ਸਮਝਾ ਸਮਝਦਾ ਨਹੀਂ, ਲੋਕਾਂ ਨੂੰ ਖਾਕ ਦੱਸੇਗਾ। ਫਿਰ ਵੀ ਸਿਆਣੇ ਹੋਣ ਦੀਆਂ ਢੀਂਗਾਂ ਮਾਰਦਾ ਹੈ। ਉਹ ਮੂਰਖ ਪੰਡਤ ਇਹ ਨਹੀਂ ਜਾਣਦਾ ਮਾਸ ਕਿੱਥੋਂ ਬਣਿਆ। ਪਾਣੀ ਨਾਲ ਕਮਾਦ, ਅੰਨ, ਕਣਕ, ਜੌਂ, ਛੋਲੇ ਆਦਿਕ ਪਲਦੇ ਹਨ। ਪਾਣੀ ਆਖਦਾ ਹੈ ਮੈਂ ਚੰਗਾ ਹਾਂ, ਪਰ ਸੋਚੀਏ ਤਾਂ ਪਾਣੀ ਵਿੱਚ ਵੀ ਕਈ ਤਰ੍ਹਾਂ ਦੇ ਜੀਵ ਹਨ ਜੋ ਮਾਸ ਦੇ ਲੋਥੜੇ ਹਨ। ਭਾਈ ਜੇ ਮਾਸ ਦਾ ਬਹਾਨਾ ਕਰੇ ਤਾਂ ਸਾਰੇ ਜਗਤ ਦੇ ਰਸ ਛੱਡਣੇ ਪੈਂਦੇ ਨੇ, ਕਿਉਂਕਿ ਉਹਨਾਂ ਦਾ ਸੰਬੰਧ ਮਾਸ ਨਾਲ ਹੈ। ਜਿਹੜਾ ਰਸ ਛੱਡਦਾ ਹੈ ਉਹ ਸੱਚਾ ਸੰਨਿਆਸੀ ਹੈ। ਸੋ ਅਕਲ ਤੋਂ ਕੰਮ ਲਵੋ, ਮਾਸ ਮਾਸ ਦਾ ਰੌਲਾ ਨਾ ਪਾਵੋ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸਾਰਿਆਂ ਨੂੰ ਗਿਆਨ ਹੋ ਗਿਆ। ਸਰਬ ਕਲਾ ਸੰਪੂਰਨ ਗੁਰੂ ਜੀ ਨੇ ਸਾਰਿਆਂ ਦੇ ਹਿਰਦੇ ਉੱਤੇ ਫਤਿਹ ਦੀ ਮੋਹਰ ਲਾ ਦਿੱਤੀ। ਸਾਰਿਆਂ ਦੇ ਸਿਰ ਨੀਵੇਂ ਹੋ ਗਏ। ਗੁਰੂ ਜੀ ਨੂੰ ਮਾਰਨ ਵਾਸਤੇ ਜੋ ਕਿਸੇ ਦੇ ਹੱਥ ਵਿੱਚ ਲੱਕੜ, ਪੱਥਰ ਜਾਂ ਢੀਮ ਸੀ, ਉਹ ਹੱਥੋਂ ਛੁੱਟ ਕੇ ਧਰਤੀ ਉੱਤੇ ਡਿੱਗ ਪਈ। ਦੋਵੇਂ ਹੱਥ ਆਪ ਮੁਹਾਰੇ ਜੁੜ ਗਏ। ਪ੍ਰਣਾਮ ਕੀਤਾ, ਖਿਮਾ ਮੰਗੀ। ਕਈਆਂ ਨੇ ਅੱਗੇ ਹੋ ਕੇ ਚਰਨਾਂ ਉੱਤੇ ਸਿਰ ਰੱਖੇ ਤੇ ਜ਼ਬਾਨੋਂ ਆਖੇ, ਦਾਤਿਆ!
ਅਸੀਂ ਮੂਰਖ ਜੀਵ ਹਾਂ, ਮਿਹਰ ਕਰਕੇ ਅਸਾਂ ਨੂੰ ਗਿਆਨ ਬਖਸ਼, ਭਵ ਸਾਗਰ ਤੋਂ ਤਾਰਨ ਦੇ ਸਾਧਨ ਦੱਸ। ਗੁਰੂ ਜੀ ਨੇ ਕਈਆਂ ਨੂੰ ਸਤ ਕਰਤਾਰ ਦਾ ਸਿਮਰਨ ਕਰਨਾ ਦੱਸਿਆ। ਗੁਰੂ ਜੀ ਨੂੰ ਪ੍ਰਚਾਰ ਵਿੱਚ ਸਫਲਤਾ ਹਾਸਲ ਹੋਈ। ਜਿਸ ਪਵਿੱਤਰ ਅਸਥਾਨ ਉੱਤੇ ਗੁਰੂ ਜੀ ਨੇ ਬਿਰਾਜ ਕੇ ਪੰਡਤਾਂ ਤੇ ਸਾਧੂਆਂ ਨੂੰ ਉਪਦੇਸ਼ ਦਿੱਤਾ, ਉੱਥੇ ਗੁਰਦੁਆਰਾ ਬਣਿਆ ਹੋਇਆ ਹੈ। ਸੂਰਜ ਗ੍ਰਹਿਣ ਦੇ ਮੇਲੇ ਤੇ ਕਦੀ ਕਦਾਈਂ ਗੁਰੂ ਜੀ ਦੇ ਸਿੱਖ ਚਲੇ ਜਾਂਦੇ ਤੇ ਉਪਦੇਸ਼ ਕਰਨ ਦਾ ਯਤਨ ਕਰਦੇ ਹਨ। ਥਾਨੇਸਰ ਦੀ ਖੁਸ਼ਕ ਤੇ ਪ੍ਰਤੀ ਪ੍ਰੀਤਹੀਨ ਧਰਤੀ ਵਿੱਚੋਂ ਅਜੇ ਵੀ mardana ਦੀ ਰਬਾਬ ਤੇ ਗੁਰੂ ਨਾਨਕ ਜੀ ਦੇ ਬਚਨ ਸੁਣਾਈ ਦਿੰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।